ਇੱਕ ਹਫ਼ਤੇ ਬਾਅਦ ਫਿਰ ਆਪਾਂ ਮੌਜੂਦ ਆਂ ਘੋਨੇਵਾਲੇ ਦੇ ਉਸ ਜਗ੍ਹਾ ਉੱਪਰ ਜਿੱਥੋਂ ਕਿ ਸਭ ਤੋਂ ਪਹਿਲਾਂ ਰਾਵੀ ਦਰਿਆ ਦੀ ਜਿਹੜੀ ਮਾਰ ਸੀ ਪਈ ਸੀ ਤੇ ਇੱਥੋਂ ਸਭ ਤੋਂ ਵੱਡਾ ਪਾੜ ਜਿਹੜਾ ਸੀ ਧੁੱਸੀ ਦਾ ਟੁੱਟ ਕੇ ਪਿਆ ਸੀਗਾ ਤੇ ਜਿਸ ਨਾਲ ਜਿਹੜੀ ਬਰਬਾਦੀ ਸ਼ੁਰੂ ਹੋਈ ਸੀਗੀ ਪਿੰਡਾਂ ਦੇ ਪਿੰਡ ਉਜਾੜਨ ਦੀ। ਬਾਬਾ ਜੀ, ਗੁਰੂ ਕੇ ਬਾਗ ਵਾਲੇ ਜਿਹੜੇ ਸਤਨਾਮ ਸਿੰਘ ਜੀ ਬਾਬਾ ਜੀ, ਉਹਨਾਂ ਵੱਲੋਂ ਜਿਹੜੀ ਇਹ ਕਾਰ ਸੇਵਾ ਸ਼ੁਰੂ ਕੀਤੀ ਗਈ ਹੈ ਇਹ ਬੰਨ ਨੂੰ ਪੂਰਨ ਵਾਸਤੇ। ਵੇਖੋ, ਤੁਸੀਂ ਦੇਖ ਸਕਦੇ ਹੋ ਕਿ ਸੰਗਤਾਂ ਜਿਹੜੀਆਂ ਨੇ ਇਹ ਪੂਰੇ ਜਾਹੋ ਜਲਾਲ ਨਾਲ, ਪੂਰੇ ਜੋਸ਼ ਨਾਲ ਜਿਹੜੀਆਂ ਇਹ ਬੰਨ ਨੂੰ ਪੂਰ ਰਹੀਆਂ। ਤੇ ਤਸਵੀਰਾਂ ਤੁਹਾਨੂੰ ਇਹ ਵੀ ਦਿਖਾਉਂਦੇ ਆ ਕਿ ਰਾਵੀ ਦਰਿਆ ਵਾਲੇ ਪਾਸੇ, ਰਾਵੀ ਦਰਿਆ ਹੁਣ ਫਿਰ ਪਾਣੀ ਲੱਥਣ ਤੇ ਦੂਰ ਚਲਿਆ ਗਿਆ ਤੇ ਪਰ ਜੋ ਉੱਥੇ ਆਪਣੀ ਬਰਬਾਦੀ ਦੇ ਨਿਸ਼ਾਨ ਛੱਡ ਗਿਆ, ਉਹ ਵੀ ਤੁਹਾਨੂੰ ਦਿਖਾਉਣੇ ਕਿ ਦੂਰ ਦੂਰ ਦਾ ਤੁਸੀਂ ਦੇਖੋ ਕਿ ਝੋਨੇ ਦੀ ਜਿਹੜੀ ਫਸਲ ਸੀ, ਉਸ ਦਾ ਜਿਹੜਾ ਉਜਾੜਾ ਆ, ਉਹ ਤੁਸੀਂ ਦੇਖ ਸਕਦੇ ਹੋ ਕਿ ਝੋਨੇ ਦੀ ਫਸਲ ਬਿਲਕੁਲ ਪੱਤਲ ਪੈ ਕੇ ਕਾਲੀ ਹੋ ਚੁੱਕੀ ਹੈ। ਤੇ ਇੱਧਰ ਕਮਾਦ ਦੀ ਜਿਹੜੀ ਫਸਲ ਆ, ਉਹ ਵੀ ਬਰਬਾਦ ਹੋ ਗਈ। ਚਾਰੇ ਜਿੱਧਰ ਤੁਸੀਂ ਝਾਤੀ ਮਾਰੋਗੇ, ਉਜਾੜਾ, ਤਬਾਹੀ, ਬਰਬਾਦੀ ਹੀ ਦਿਖਾਈ ਦੇਗੀ। ਆਹ ਘੋਨੇਵਾਲੇ ਵਾਲਾ ਪਾਸਾ ਤੁਹਾਨੂੰ ਦਿਖਾਉਣੇ ਆ। ਇੱਧਰ ਦੇਖੋ ਜੀ, ਇੱਧਰ ਵੀ ਜਿਹੜੇ ਪਾੜ ਦਾ ਪਾਣੀ ਅਜੇ ਵੀ ਉੱਥੇ ਮੌਜੂਦ ਹੈ। ਇੱਥੇ ਵੱਡਾ ਡੂੰਘਾ ਅਸੀਂ ਕਹਿ ਸਕਦੇ ਹਾਂ ਇੱਥੇ ਪਿਆ ਹੈ। ਤੇ ਹੁਣ ਕਾਰ ਸੇਵਾ ਵਾਲੇ ਬਾਬੇ ਜਿਹੜੇ ਨੇ, ਉਹ ਆਪਣੀਆਂ ਸੇਵਾਵਾਂ ਜਿਹੜੀਆਂ ਉਹ ਇੱਥੇ ਦੇ ਰਹੇ ਨੇ ਤੇ ਵੱਡੀ ਗਿਣਤੀ 'ਚ ਵੱਖ-ਵੱਖ ਇਲਾਕੇ 'ਚੋਂ ਜਿਹੜੀਆਂ ਸੰਗਤਾਂ ਨੇ, ਉਹ ਤੋੜਿਆਂ 'ਚ ਮਿੱਟੀ ਰੇਤਾ ਪਾ ਕੇ ਇਹ ਬੰਨ ਨੂੰ ਪੂਰ ਰਹੇ ਆ ਤੇ ਇਹਨਾਂ ਵੱਲੋਂ ਸੇਵਾ ਨਿਭਾਈ ਜਾ ਰਹੀ ਹੈ। ਤੇ ਇਹ ਇਸ ਸੰਗਤ ਨੂੰ ਵੀ ਪ੍ਰਣਾਮ ਹੈ ਜਿਹੜੇ ਕਿ ਪੂਰੇ ਜੋਸ਼ੋ ਖਰੋਸ਼ ਨਾਲ ਇਹ ਬੰਨ ਨੂੰ ਪੂਰ ਰਹੇ। ਤੇ ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਜਿਹੜੀ ਇਹ ਬਰਬਾਦੀ ਹੋਈ ਹੈ, ਉਹ ਸਾਫ਼ ਤਸਵੀਰਾਂ 'ਚ ਝਲਕ ਜਿਹੜੀ ਆ ਉਹ ਦਿਖਾਈ ਦੇ ਰਹੀ ਹੈ ਕਿ ਦੂਰ ਦੂਰ ਤੱਕ ਉਜਾੜਾ ਹੀ ਉਜਾੜਾ ਹੈ ਜੀ। ਹਾਂਜੀ ਬਾਬਾ ਜੀ, ਇਹ ਬਾਬਾ ਜੀ ਵੱਲੋਂ, ਗੁਰੂ ਕੇ ਬਾਗ ਵਾਲੇ ਵੱਲੋਂ ਇਹ ਜਿਹੜੀ ਆ ਸੇਵਾ ਕੀਤੀ ਜਾ ਰਹੀ ਹੈ ਬੰਨ ਨੂੰ ਪੂਰਨ ਲਈ। ਵੱਡੀ ਗਿਣਤੀ 'ਚ ਬਾਬਾ ਜੀ ਇਹ ਸੰਗਤਾਂ ਜਿਹੜੀਆਂ ਨੇ, ਇਹ ਪੂਰੇ ਉਤਸ਼ਾਹ ਨਾਲ ਲੱਗੀਆਂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਾਰ ਸੇਵਾ ਗੁਰੂ ਕਾ ਬਾਗ, ਬਾਬਾ ਹਜ਼ਾਰਾ ਸੱਚਖੰਡ ਵਾਸੀ, ਬਾਬਾ ਲੱਖਾ ਸਿੰਘ ਸੱਚਖੰਡ ਵਾਸੀ, ਜਥੇਦਾਰ ਬਾਬਾ ਸਤਨਾਮ ਸਿੰਘ ਜੀ, ਉਹਨਾਂ ਦੀ ਅਗਵਾਈ ਹੇਠ ਦੀ ਸੇਵਾ 3 ਤਰੀਕ ਦੀ ਚੱਲਣ ਡਈ ਆ। ਸੰਗਤਾਂ ਬਹੁਤ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਰੋਜ਼, ਮਿੱਟੀ ਲੈ ਕੇ, ਟਰਾਲੀਆਂ ਭਰ ਭਰ ਕੇ ਮਿੱਟੀ ਦੀਆਂ, ਤੋੜਿਆਂ ਦੀਆਂ ਸੰਗਤਾਂ, ਉਤਨਾ ਹੀ ਨੌਜਵਾਨ ਬਹੁਤ ਜ਼ਿਆਦਾ ਆਉਂਦੇ ਸੰਗਤ। ਸੰਗਤ ਉਹਦੇ 3 ਤਰੀਕ ਦੀ ਇੱਥੇ ਹੜ੍ਹ ਹੀ ਆਇਆ ਸੰਗਤਾਂ, ਜਿਸ ਤਰ੍ਹਾਂ ਬਹੁਤ ਦਿਨ ਰਾਤ ਦੀ ਸੇਵਾ ਚੱਲਦੀ ਆ। ਨੌਜਵਾਨਾਂ ਬਹੁਤ ਜ਼ਿਆਦਾ ਬਾਬਾ ਜੀ ਦਾ ਸਾਥ ਦਿੱਤਾ, ਬਾਬਾ ਸਤਨਾਮ ਸਿੰਘ ਜੀ। ਜਥੇਬੰਦੀਆਂ ਸਾਰੀਆਂ, ਅਨੰਦਪੁਰ ਸਾਹਿਬ ਵਾਲੇ ਆਏ, ਉਹਨਾਂ ਵੀ 25 ਟਰਾਲੇ ਮਿੱਟੀ ਦੇ ਨਾਲ ਸੰਗਤ ਲਿਆਂਦੀ। ਕੱਲ੍ਹ ਬਾਬਾ ਬੁੱਧ ਸਿੰਘ ਜੀ ਨਿੱਕੇ ਘੁੰਮਣ ਵਾਲੇ ਉਹ ਆਏ ਸੀ। ਪਰਸੋਂ ਬਾਬਾ ਅਵਤਾਰ ਸਿੰਘ ਜੀ, ਬਾਬਾ ਰਤਨ ਸਿੰਘ ਸਾਰੀਆਂ ਜਥੇਬੰਦੀਆਂ ਇੱਥੇ ਪਹੁੰਚਣ ਡੀਆਂ, ਬਾਬਾ ਜੀ ਦੇ ਨਾਲ ਸਾਥ ਦੇਣ ਡੀਆਂ। ਬਾਬਾ ਸਤਨਾਮ ਸਿੰਘ ਜੀ 3 ਤਰੀਕ ਦੀ ਸੇਵਾ ਜਿਹੜੀ ਚਾਲੂ ਹੋਈ, ਬਹੁਤ ਪਿੱਛੇ ਨਿਸ਼ਾਨ ਹੋਇਆ, ਝੋਨੇ ਦਾ ਨੁਕਸਾਨ ਬਹੁਤ ਹੋਇਆ, ਅੱਗੇ ਪਿੰਡ ਦਾ ਹੀ ਬਹੁਤ ਹੋਇਆ। ਇਹ ਜਨਾਲੇ ਤੱਕ ਇਹ ਜਿਹੜਾ ਬੰਨ ਆ, ਇਹ ਬੰਨ ਨੇ ਜਨਾਲੇ ਤੱਕ।
ਇਹਨੇ ਨਾਲੇ ਤੱਕ ਮਾਰ ਕੀਤੀ।
ਇਹਨੇ ਜਨਾਲੇ ਤੱਕ, ਕੱਕੜ ਮਾਈ, ਰਾਣੀਆਂ, ਲੋਧੀ ਨੂੰ, ਇੱਧਰ ਸਾਰੇ ਪਿੰਡਾਂ 'ਚ ਲੋਪੋਕੇ ਹਲਕੇ ਜੀ ਇਹਨੇ ਪਾਣੀ ਸਾਰਾ ਖੜਿਆ ਉਧਰ ਹੀ। ਇੱਥੋਂ ਜਿਹੜਾ ਬੰਨ ਟੁੱਟਾ, ਇਹ ਬੰਨ ਦਾ ਸਾਰਾ ਨੁਕਸਾਨ ਅਜਨਾਲੇ ਦਾ ਹੋਇਆ। ਤੇ ਸਾਰੀ ਸੰਗਤ ਨੂੰ ਬੇਨਤੀ ਹੈ, ਵੱਧ ਤੋਂ ਵੱਧ ਪਹੁੰਚੋ, ਜਾਂ ਗੁਰੂ ਰਾਮਦਾਸ ਦੀ ਕਿਰਪਾ ਨਾਲ ਛੇਤੀ ਤੋਂ ਛੇਤੀ ਬੰਨ ਬੱਝ।
ਇਹ ਕਿੰਨੇ ਕੁ ਚਿਰ 'ਚ ਟੀਚਾ ਪੂਰਾ ਹੋ ਜਾਏਗਾ ਜੀ?
ਇਹ ਵੇਖੋ, ਗੁਰੂ ਰਾਮਦਾਸ ਦੀ ਕਿਰਪਾ, ਹਫ਼ਤੇ ਦੇ ਵਿੱਚ ਵਿੱਚ 12 ਦਿਨ ਲੱਗ ਜਾਂਦੇ ਹਨ, ਹਫ਼ਤਾ ਦਾ, ਇਹ ਤੋਂ ਵੱਧ ਨਹੀਂ। ਹਫ਼ਤੇ ਦੇ ਵਿੱਚ ਵਿੱਚ ਕਰਾਂਗੇ, ਮਹਾਰਾਜ ਦੀ ਕਿਰਪਾ, ਗੁਰੂ ਨਾਨਕ ਪਾਤਸ਼ਾਹ ਦੀ। ਸੰਗਤਾਂ ਆਉਂਦੀਆਂ ਰਹੀਆਂ, ਫਿਰ ਤਾਂ ਹਫ਼ਤੇ ਵਿੱਚ ਨਹੀਂ, 10-12 ਦਿਨ ਲੱਗ ਜਾਣਗੇ।
ਇਹ ਬਾਬਾ ਜੀ ਦੀ, ਸਤਿਗੁਰ ਦੀ ਕਿਰਪਾ ਜੀ, ਬਾਬਾ ਜੀ ਦੇ ਵੱਲੋਂ ਜਿਹੜੀਆਂ ਇਹ ਸੇਵਾ ਕੀਤੀ ਜਾ ਰਹੀ ਹੈ, ਉਸ ਦੇ ਸਦਕਾ ਹੀ ਇਹ ਇੱਥੋਂ ਤੱਕ ਚਲੇ ਗਏ, ਨਹੀਂ ਤੇ ਇਹ ਅਜੇ ਹਜੇ ਸਰਕਾਰਾਂ ਵੱਲੋਂ ਤੇ ਇਹਦੇ ਵੱਲ ਕੋਈ ਧਿਆਨ ਨਹੀਂ ਸੀਗਾ ਅੱਗੇ।
ਇਹ ਆਉਂਦੇ, ਅਸੀਂ ਕਿਉਂ ਆਖੀਏ ਕਿਸੇ ਦਾ ਨਾਂ ਲਈਏ।
ਨਹੀਂ, ਮੈਂ ਵੈਸੇ ਕਿ ਵੀ ਬਾਬਾ ਜੀ ਦੀ ਸੇਵਾ, ਇਹ ਵੇਖੋ ਸੰਗਤਾਂ ਦਾ ਜੋਸ਼, ਸੰਗਤਾਂ ਦੀ ਸੇਵਾ ਤੇ ਇੱਥੋਂ ਤੱਕ ਆ ਗਏ। ਅਸੀਂ ਕਿਸੇ ਨੂੰ ਮਾੜਾ ਨਹੀਂ ਕਹਿ ਰਹੇ, ਵੀ ਅਸੀਂ ਬਾਬਾ ਜੀ ਦੀ ਉਦਮ ਤੇ ਬਾਬਾ ਜੀ ਦੀ ਸੇਵਾ ਵੱਲੋਂ ਜਿਹੜੀ ਸੇਵਾ ਭਾਵਨਾ ਵਾ ਸੰਗਤ ਦੇ ਨਾਲ, ਉਹਦੀ ਗੱਲ ਕਰ ਰਹੇ ਹਾਂ।
ਇਹ ਬਾਬਾ ਜੀ ਦੀ ਇੱਕ ਸੁਨਾਹ ਤੇ ਸੰਗਤ ਸਾਰੀ ਇੱਥੇ ਪਹੁੰਚ ਗਈ ਹੈ।
ਬਿਲਕੁਲ।
ਇੱਕ ਵੀਡੀਓ ਬਾਬਾ ਜੀ ਨੇ ਪਾਈ ਖਲੋ ਕੇ, ਤੇ ਬਾਬਾ ਜੀ ਦੇ ਸੁਨਾਹ ਤੇ ਸੰਗਤਾਂ ਦਾ ਹੜ੍ਹ ਆ ਗਿਆ ਇੱਥੇ। ਸਰਕਾਰਾਂ ਆਪੋ ਆਪਣੇ ਕੰਮ ਕਰਨੀਆਂ, ਸਾਰੀਆਂ ਆਪੋ ਸਰਕਾਰਾਂ ਕੰਮ ਕਰਨੀਆਂ, ਅਸੀਂ ਕਿਉਂ ਕਿਸੇ ਨੂੰ ਆਖੀਏ?
ਨਹੀਂ, ਅਸੀਂ ਕਿਸੇ ਨੂੰ ਅਸੀਂ ਕਹਿੰਦੇ ਬਾਬਾ ਜੀ ਦੀ ਸਰਾਹਨਾ ਕਰ ਰਹੇ ਹਾਂ, ਬਾਬਾ ਜੀ ਦੀ, ਉਹਨਾਂ ਨੇ ਵੱਲੋਂ ਜਿਹੜਾ ਬੀੜਾ ਚੁੱਕਿਆ ਵਾ, ਉਹ ਇਹ ਸਾਰੇ ਸਮਾਜ ਦੀ ਭਲਾਈ ਲਈ ਆ, ਹਰ ਵਰਗ ਦੀ ਭਲਾਈ ਲਈ ਆ।
ਸਾਰੀਆਂ ਚੰਗੀਆਂ। ਬਾਬਾ ਜੀ ਨੇ ਇੱਕ ਸੁਨਾਹ ਦਿੱਤਾ, ਸੰਗਤਾਂ ਦਾ ਹੜ੍ਹ ਆ ਗਿਆ। ਸੰਗਤਾਂ ਦੀ ਕਿਰਪਾ ਚਾਹੀਦੀ ਆ, ਸੰਗਤਾਂ ਹੱਲਾ ਮਾਰਨ, ਇਹ ਦੋ ਚੌਂ ਦਿਨਾਂ 'ਚ ਬੱਝ ਜਾਣਾ। ਸੰਗਤਾਂ ਦੀ, ਗੁਰੂ ਨਾਨਕ ਪਾਤਸ਼ਾਹ ਦੀ ਕਿਰਪਾ ਚਾਹੀਦੀ ਆ, ਸੰਗਤਾਂ ਰੱਖੇ, ਬਾਬਾ ਬੁੱਢਾ ਸਾਹਿਬ ਕਿਰਪਾ ਕਰੇ, ਸੰਗਤਾਂ ਇਸ ਤਰ੍ਹਾਂ ਆਉਂਦੀਆਂ ਰਹਿਣ। ਮਹਾਰਾਜ ਕਿਰਪਾ, ਖਾਲਸਾ ਵਾਹਿਗੁਰੂ।
ਜੀ, ਇਹ ਕਿਰਪਾ ਮਹਾਰਾਜ ਨੇ ਐਸੀ ਨੁਕਸਾਨ ਕੀਤਾ, ਐਸਾ ਨੁਕਸਾਨ ਕੀਤਾ, ਬਹੁਤ ਜ਼ਿਆਦਾ ਕੀਤਾ, ਬੇਅੰਤ ਕੀਤਾ। ਮਾਲ ਦਾ, ਡੰਗਰਾਂ ਦਾ, ਤੂੜੀ ਦਾ, ਪੱਠੇ ਦਾ, ਫਸਲ ਦਾ, ਕੁਛ ਰਹਿਣ ਨਹੀਂ ਦਿੱਤਾ। ਇਹ 47 ਚ ਵੀ, 57 ਚ ਵੀ ਹੜ੍ਹ ਆਇਆ ਸੀ, ਉਹਨੇ ਵੀ ਨੁਕਸਾਨ ਕੀਤਾ ਸੀ ਵੀ ਉਦੋਂ ਪਾਣੀ ਪੱਧਰ ਤੁਰ ਗਿਆ ਸੀ। 88 ਚ ਵੀ ਹੜ੍ਹ ਜਿਹੜਾ ਆਇਆ, ਉਹ ਵੀ ਓਨਾ ਆਇਆ ਸੀ, ਉਹਨੇ ਵੀ ਬਹੁਤ ਜ਼ਿਆਦਾ ਨੁਕਸਾਨ ਕੀਤਾ ਸੀ। ਜਿਹੜਾ 57 ਚ ਹੜ੍ਹ ਆਇਆ, ਉਦੋਂ ਰਿਕਾਰਡ ਨਿਕਲਿਆ ਸੀ, ਜਿੱਥੇ ਜਿੱਥੇ ਹੜ੍ਹ ਪਿਆ, ਉੱਥੇ ਉੱਥੇ ਕੱਖ ਨਾ ਰਿਹਾ, ਬੱਚੇ ਭੁੱਖੇ ਨੇ ਤੇ ਰੋਂਦੀਆਂ ਨੇ ਮਾਵਾਂ, ਤੈਨੂੰ ਹੜ੍ਹ ਦਾ ਮੈਂ ਹਾਲ ਸੁਣਾਵਾਂ। ਇਹ 57 ਦੇ ਵਿੱਚ ਇਹ ਰਿਕਾਰਡ ਉਦੋਂ ਨਿਕਲਿਆ ਸੀ, ਉਦੋਂ ਹੜ੍ਹ ਪਿਆ ਸੀ ਤੇ ਫੇਰ ਰਿਕਾਰਡ ਨਿਕਲਿਆ ਸੀ। ਨੁਕਸਾਨ ਇੰਨਾ ਕੁ ਹੋਇਆ, ਕੋਈ ਗੱਲ ਕਹੀ ਨਹੀਂ ਜਾ ਸਕਦੀ, ਇੰਨਾ ਕੁ ਨੁਕਸਾਨ ਹੋਇਆ ਬਹੁਤ ਜ਼ਿਆਦਾ। ਇਹ ਮਹਾਰਾਜ ਹੀ ਆ, ਸੱਚੇ ਪਾਤਸ਼ਾਹ ਅਕਾਲ ਪੁਰਖ ਇਹਨਾਂ ਲੋਕਾਂ ਤੇ ਕਿਰਪਾ ਕਰੇ, ਇਹਨਾਂ ਨੂੰ ਉਦਮ ਬਖਸ਼ੇ ਤੇ ਜਿਹੜੇ ਬੰਨ ਪਏ ਨੇ, ਟੋਏ ਪਏ ਨੇ, ਵੱਡੇ ਡੁੰਮ ਪਏ ਨੇ, ਇਹਨਾਂ ਦੇ ਉਦਮ ਨਾਲ ਸਾਰੇ ਪੂਰੇ ਜਾਣ। ਸਤਿਗੁਰ ਮਿਹਰ ਕਰੇ, ਸਾਰਿਆਂ 'ਚ ਵਸੇ। ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ ਕੀ ਫਤਿਹ।